ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਖੜ੍ਹੇ ਆਪਾਂ SYL ਨਹਿਰ, ਜਿਹੜੀ ਸਰਕਾਰਾਂ ਨੇ ਮੁੱਦਾ ਬਣਾਇਆ ਬਾਈ ਪੰਜਾਬ ਤੇ ਹਰਿਆਣੇ ਨੂੰ ਲੜਾਉਣੇ ਦਾ, ਸਿਆਸਤ ਦੀ ਇੱਕ ਮੋਹਰਾ, ਇੱਕ ਬਹੁਤ ਬੜਾ ਜਾਲ ਵਿਛਾਇਆ ਵਾ। ਉਹ ਨਹਿਰ ਦਿਖਾ ਬਾਈ, ਉਹ ਹੈ ਇਹ ਲਾਗੇ ਪੱਕੀ ਨਹਿਰ ਚੱਲ ਰਹੀ ਹੈ ਇਹ ਬਾਈ, ਜਿਹੜੀ ਬੰਦ ਪਈ। ਇਹ ਸਿਆਸਤ ਹੈ ਇੱਕ, ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ। ਬਗਾਨੇ ਪੁੱਤ ਨੇ ਡੇਕਾਂ ਲਗਾਤੀਆਂ ਨੇ, ਡੇਕਾਂ ਆਹ ਉੱਗੀਆਂ ਮੈਂ ਡੇਕਾਂ, ਕੱਲੀ ਕੱਲੀ ਚੀਜ਼ ਦਿਖਾਣੇ ਤੁਹਾਨੂੰ। ਇਹ ਡੇਕਾਂ ਗਾਈਆਂ ਕਹਿੰਦੀਆਂ ਤੀਆਂ, ਇਹ ਡੇਕਾਂ ਲਾਈਆਂ ਦੀਆਂ ਬਲਵਿੰਦਰ ਸਿੰਘ ਜਟਾਣੇ ਨੇ। ਐਵੇਂ ਨਹੀਂ ਮੂਸੇ ਵਾਲਾ ਜੱਟ ਤਾਰੀਫਾਂ ਲੈ ਗਿਆ ਬਲਵਿੰਦਰ ਜਟਾਣੇ ਦਾ ਨਾਂ ਪਾ ਕੇ। SYL ਗਾਣੇ ਨੇ ਲੱਖਾਂ ਕਰੋੜਾਂ ਲੋਕਾਂ ਨੇ ਵਿਊ ਦਿੱਤੇ ਉਹਨੂੰ, ਉਹ ਗਾਣਾ ਦੇਖਿਆ ਗਿਆ। ਦੇਖਿਆ ਕਿਉਂ ਤਾਂ ਜੱਟ ਮੂਸੇ ਵਾਲੇ ਦਾ ਗਾਇਆ ਦਾ, ਬਲਵਿੰਦਰ ਜਟਾਣੇ ਦਾ ਵਿੱਚ ਨਾਂ ਲਿਆ ਦਾ। ਬਲਵਿੰਦਰ ਜਟਾਣਾ ਉਹ ਹੈ ਜਿਹਨੇ SYL ਨਹਿਰ ਜਿਹੜਾ ਬਣ ਰਹੀ ਸੀ, ਪਾਣੀ ਪੰਜਾਬ ਦਾ ਵਾਧੂ ਪਾਣੀ ਦਿਆ ਜਾ ਰਿਹਾ ਤਾ, ਉਹਨੂੰ ਰੋਕਣੇ ਵਾਲਾ, ਉਹਨੂੰ ਥੰਮ ਲਾਉਣੇ ਵਾਲਾ ਬਲਵਿੰਦਰ ਜਟਾਣਾ ਹੋਇਆ ਏ, ਜਿਹਨੂੰ ਪੂਹਲੇ ਨਿਹੰਗ ਨੇ ਉਹਦੇ ਟੱਬਰ ਨੂੰ ਮਾਰ ਕੇ, ਮੈਂ ਕਹਿੰਦਾ ਵੀ ਛੋਟੇ ਛੋਟੇ ਨਿਆਣਿਆਂ ਪਾ ਵੀ ਤਰਸ ਨਹੀਂ ਤਾ ਕਰਿਆ, ਉਹਨਾਂ ਦੇ ਵੀ ਗਾਟੇ ਤਾਰ ਤੇ ਨੇ ਪੂਹਲੇ ਨਿਹੰਗ ਨੇ। ਉਹ ਬੰਦੇ ਦੇ ਪਰਿਵਾਰ ਨੂੰ ਜਿਉਂਦੇ ਨੂੰ ਫੂਕਤਾ ਤਾ। ਗਾਹਾਂ ਪੂਹਲੇ ਦਾ ਵੀ ਤੁਹਾਨੂੰ ਪਤਾ ਵੀ ਜੇਲ੍ਹ ਵਿੱਚ ਕਿਆ ਹੱਲ ਹੋਇਆ ਤਾ, ਕਿਆ ਉਹਦਾ, ਮੈਂ ਕਹਿੰਦਾ ਵੀ ਕਿਹੜੀ ਮੌਤ ਮਾਰਿਆ ਤਾ ਸਿੰਘਾਂ ਨੇ। ਇਹ ਉਹ ਨਹਿਰ ਹੈ ਬਈ, SYL ਕਹਿੰਦੇ ਜਿਹਨੂੰ ਆਪਾਂ। ਇਹ ਇੱਕ ਸਿਆਸਤ ਦੀ ਭੇਡ ਚੜੀ ਵੀ, ਸਿਆਸਤ ਦਾ ਮੁੱਦਾ, ਹੋਰ ਇਹਦੇ ਵਿੱਚ ਕੁਝ ਨਹੀਂ। ਵੋਟਾਂ ਵੇਲੇ ਚੱਕ ਲੈਂਦੇ ਵੀ SYL ਨਹਿਰ ਹੈ, ਹਰਿਆਣੇ ਨੂੰ ਪਾਣੀ ਦਿਓ ਜੀ। ਉਹਦੇ ਬਾਅਦ ਜਦ ਵੋਟਾਂ ਮੁੱਕ ਲੀਆਂ, ਫਿਰ ਪਾਣੀ ਵੀ ਮੁੱਕ ਗਿਆ, ਵਿੱਚੇ ਨਹਿਰ ਵੀ ਮੁੱਕ ਗਈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਪਸ ਵਿੱਚ ਇਹ ਲੜਾਉਣੇ ਦਾ ਇੱਕ ਜਰੀਆ ਬਣਾਇਆ ਵਾ, ਹੋਰ ਇਹ ਕੁਝ ਨਹੀਂ ਹੈਗਾ। ਇਹ ਇੱਕ ਸਿਆਸਤ ਹੈ, ਇੱਕ ਪੌੜੀ ਹੈ ਜਿਹਦੇ ਪਾ ਪੈਰ ਰੱਖ ਕੇ ਗਾਹਾਂ ਲੋਕ ਚੜ੍ਹਦੇ ਐ। ਵੀਡੀਓ ਨੂੰ ਕਰਿਓ ਸ਼ੇਅਰ ਬਾਈ, ਇਹ ਤੁਹਾਨੂੰ ਉਹ ਆਪਣੀ ਸੱਚਾਈ ਦਿਖਾਈ ਹੈ, ਅਸਲੀਅਤ ਦਿਖਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।